ਮੇਰਾ ਨਾਮ Lucky Makkar, Singh enterprise Ram Mandi ਤੋਂ। ਪੈਸਟੀਸਾਈਡ ਦਾ ਆਪਣਾ ਕੰਮ ਹੈ, ਸੀਡ ਦਾ। ਤੇ ਇਹ ਵੀਡੀਓ ਵਾਇਰਲ ਹੋਈ ਸੀ, ਮਾਈਕੋ ਦਾ ਬੀ ਹੈ, ਤੇਜਾ ਨਾਮ ਦੀ ਵੈਰਾਈਟੀ। ਤੇ ਇਹ ਸਾਨੂੰ ਉਹ ਵਿਸ਼ਵਾਸ ਨਹੀਂ ਹੋਇਆ ਜਿਹੜੀ ਗਰੁੱਪ 'ਚ ਵੀਡੀਓ ਆਈ ਸੀ, ਪਰ ਅਸੀਂ ਇਹ ਖੁਦ ਆਪ ਦੇਖਣ ਆਏ ਤੇ ਵੈਰਾਈਟੀ ਜਿਵੇਂ ਵੀਡੀਓ 'ਚ ਦੇਖੀ ਸੀਗੀ ਗਰੁੱਪਾਂ 'ਚ, ਉਦੋਂ ਵੀ ਵਧੀਆ ਵੈਰਾਈਟੀ ਲੱਗੀ ਇਹ ਸਾਨੂੰ, ਬਹੁਤ ਵਧੀਆ ਵੈਰਾਈਟੀ ਲੱਗੀ।
ਇਹ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੋਈ ਵੀ ਇਹ ਵੈਰਾਈਟੀ ਵਾਕਈ ਜੇ ਫਾਰਮਰ ਲਾਉਣ ਤਾਂ ਬਹੁਤ ਵਧੀਆ ਝਾੜ ਨਿਕਲ ਸਕਦਾ। ਜਿਹੜੀ ਇਹ ਤੇਜਾ ਵੈਰਾਈਟੀ ਹੈ ਨਾ, ਇਹ ਬਹੁਤ ਸ਼ਾਰਟ ਟਾਈਮ ਦੀ ਵੈਰਾਈਟੀ ਹੈ। ਅੱਜ ਇਹ ਪੱਕ ਕੇ ਪੂਰੀ ਤਿਆਰ ਹੋਈ ਵੀ ਹੈ। ਅੱਜ 9 ਸਤੰਬਰ ਡੇਟ ਹੈ ਤੇ ਇਸ ਦੇ ਮੁਤਾਬਕ ਇਹ ਵਾਹਣ ਬਹੁਤ ਜਲਦੀ ਵਿਹਲਾ ਕਰ ਦੂ। ਤੇ ਦੇਖ ਕੇ ਲੱਗਦਾ ਵੀ ਇਸ 'ਚ ਕਣਕ ਦਾ ਝਾੜ ਵੀ ਵਧੂਗਾ।
ਇਹ ਤੁਸੀਂ ਦੇਖ ਸਕਦੇ ਹੋ ਕਿੰਨੀ ਖਿੜੀ ਪਈ ਹੈ, ਸਾਰਾ ਪੂਰਾ ਸ਼ਾਰਟ ਟਾਈਮ ਵੈਰਾਈਟੀ ਹੈ। ਆਹ ਦੇਖੋ ਤੁਸੀਂ, ਕਣਕ ਵੀ ਛੇਤੀ ਬਿਜਾਈ ਹੋਊਗੀ ਇਹਦੀ, ਕਣਕ ਦਾ ਝਾੜ ਵੀ ਵਧੂਗਾ। ਜੇ ਵਾਹਣ ਆਪਾਂ ਨੂੰ ਸਾਰਿਆਂ ਨੂੰ ਪਤਾ ਛੇਤੀ ਵਿਹਲਾ ਹੁੰਦਾ ਹੈ, ਕਣਕ ਦਾ ਝਾੜ ਵੀ ਵੱਧਦਾ ਹੈ। ਬਹੁਤ ਸ਼ਾਰਟ ਟਾਈਮ ਵੈਰਾਈਟੀ ਹੈ। ਆਪ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗੀ, ਪੂਰਾ ਮਨ ਖੁਸ਼ ਹੋਇਆ।
ਦੇਖ ਕੇ ਬਹੁਤ ਖੁਸ਼ੀ ਹੋਈ ਹੈ ਇਸ ਨੂੰ।